ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਪੁਰਾਣਾ ਵੀ ਚੱਕ ਕੇ ਦੇਖ ਲਓ ਨਾ, ਜਦੋਂ ਜਦੋਂ ਸ਼੍ਰੋਮਣੀ ਅਕਾਲੀ ਦਲ ਪਾਵਰ ਦੇ ਵਿੱਚ ਨਹੀਂ ਹੋਏਗਾ ਉਦੋਂ ਉਦੋਂ ਉਹਨੂੰ ਪੰਥਕ ਮੁੱਦੇ ਯਾਦ ਆਉਣਗੇ, ਜਦੋਂ ਪਾਵਰ ਦੇ ਵਿੱਚ ਹੋਏਗਾ ਉਦੋਂ ਪੰਥਕ ਮੁੱਦੇ ਸਾਈਡ ਤੇ ਜਿਹੜੇ ਰਹਿ ਜਾਂਦੇ ਨੇ।
ਜੀ ਹੂੰ ਜੀ।
ਇਹ ਜਿਹੜਾ ਹੈਗਾ ਹੁਣ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ, ਉਦੋਂ ਅਕਾਲੀ ਦਲ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਸਨ ਕਿ ਭਾਈ ਜਿਹੜਾ ਹੈਗਾ ਜਿਹੜੇ ਪੁਲਿਸ ਮੁਕਾਬਲੇ ਹੋਏ ਨੇ ਜਾਂ ਜਿਹੜੇ ਆਪਾਂ ਕਹੀਏ ਕਿ ਨਜਾਇਜ਼ ਜਿਹੜੇ ਨੌਜਵਾਨ ਮਾਰੇ ਗਏ ਨੇ, ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਏ ਅਸੀਂ ਉਹਨਾਂ ਨੂੰ ਦਿਆਂਗੇ।
ਜੀ ਜੀ
ਪਰ ਜਦੋਂ ਸਰਕਾਰ ਆਈ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹੋ ਜਿਹੀ ਗਿਟਮਿਟ ਹੋਈ ਹੈ, ਈਵਨ ਕਿ ਵਿਧਾਨ ਸਭਾ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਕਿਹਾ ਕਿ ਹੁਣ ਇਹਨਾਂ ਦਾ ਗੱਲਾਂ ਨੂੰ ਕਰਕੇ ਕੋਈ ਫਾਇਦਾ ਨਹੀਂ ਹੈਗਾ, ਕਿ ਹੁਣ ਤੁਸੀਂ ਪੁਰਾਣੀਆਂ ਗੱਲਾਂ ਜਿਹੜੀਆਂ ਉਹ ਰਹਿਣ ਦਿਓ।
ਜੀ ਜੀ।
ਮਤਲਬ ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਇਹ ਸ਼ੁਰੂ ਤੋਂ ਹੀ ਜਿਹੜਾ ਇਸ ਤਰ੍ਹਾਂ ਦਾ ਚੱਲਦਾ ਰਿਹਾ ਹੈ। ਤੇ ਹੁਣ ਤੁਸੀਂ ਕਹਿ ਰਹੇ ਕਿ ਇਸ ਤਰ੍ਹਾਂ ਕਿਉਂ ਹੋਇਆ? ਰਾਜਨੀਤਿਕ ਪਾਰਟੀ ਨੂੰ ਤਾਂ ਚੋਣਾਂ ਦਾ ਹੀ ਹੁੰਦਾ ਹੈ। ਚੋਣਾਂ ਦੇ ਵਿੱਚ ਪਹਿਲਾਂ ਕੀ ਸੀਗਾ ਕਿ ਜੇ ਆਪਾਂ ਇੱਕ ਸੋਸ਼ਲ ਮੀਡੀਆ ਕਹਿ ਲਈਏ ਕਿ ਵੱਡੇ ਪੱਧਰ ਤੇ ਨਹੀਂ ਸੀ ਹੈਗਾ, ਲੋਕਾਂ ਨੂੰ ਇੰਨਾ ਪਤਾ ਨਹੀਂ ਸੀ ਲੱਗਦਾ।
ਜੀ
ਇਹ ਗਲਤੀਆਂ ਜਿਹੜੀਆਂ ਪਹਿਲਾਂ ਵੀ ਇਦਾਂ ਹੀ ਕਰਦੇ ਰਹੇ ਆ, ਇਹ ਨਹੀਂ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ।
ਜੀ
ਦੋ ਹਜ਼ਾਰ ਨੌ ਦੇ ਵਿੱਚ ਨੂਰ ਮਹਿਲੀਏ ਵਾਲਾ ਇੰਸੀਡੈਂਟ ਇੱਕ ਵੱਡੇ ਪੱਧਰ ਤੇ ਹੋਇਆ ਸੀ, ਜਿਸ ਦੇ ਵਿੱਚ ਦਰਸ਼ਨ ਸਿੰਘ ਲੋਹਾਰਾ ਲੁਧਿਆਣੇ ਤੋਂ ਸਨ, ਉਹ ਸ਼ਹੀਦ ਹੋਏ ਸਨ।
ਜੀ
ਔਰ ਇਸੇ ਤਰੀਕੇ ਦੇ ਨਾਲ ਜਿੱਦਾਂ ਬਰਗਾੜੀ ਦੇ ਵਿੱਚ ਹੋਇਆ ਨਾ, ਇਸੇ ਤਰੀਕੇ ਦੇ ਨਾਲ ਹੀ ਪੁਲਿਸ ਵਾਲਾ ਘਟਨਾਕ੍ਰਮ ਉਦੋਂ ਵੀ ਵਾਪਰਿਆ ਸੀ।
ਜੀ ਜੀ। ਕਿਉਂਕਿ ਹੁਣ ਮੀਡੀਆ ਦੇ ਵਿੱਚ ਇਸ ਸਾਰੀਆਂ ਚੀਜ਼ਾਂ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਹੋਰ ਪੰਜ ਸਿੰਘ ਸਾਹਿਬਾਨਾਂ ਦੀ ਉੱਥੇ ਬੈਠਕ ਹੋਈ, ਉਸ ਬੈਠਕ ਦੇ ਵਿੱਚ ਜਿਹੜੇ ਫੈਸਲੇ ਲਿੱਤੇ ਗਏ ਉਹ ਅਕਾਲੀ ਦਲ ਦੀ ਛਤਰ ਛਾਇਆ ਤੋਂ ਹਟ ਕੇ ਫੈਸਲੇ ਲਿੱਤੇ ਗਏ ਨੇ।
ਜੀ
ਯਾਨੀ ਅਕਾਲੀ ਦਲ ਭਾਵੇਂ ਨੈਸ਼ਨਲਿਜ਼ਮ ਪਾਰਟੀ ਕਹਾਏ, ਭਾਵੇਂ ਪੰਜਾਬੀ ਪਾਰਟੀ ਕਹਾਏ, ਇਹ ਹੁਣ ਆਉਣ ਵਾਲੇ ਸਮੇਂ ਵਿੱਚ ਡਾਵਾਂਡੋਲ ਸਥਿਤੀ ਪੈਦਾ ਕਰ ਸਕਦੇ ਨੇ।
ਜੀ ਜੀ ਹੂੰ ਹੂੰ
ਇਹ ਮੁੱਦਾ ਇਸ ਕਰਕੇ ਮੈਂ ਵਿਚਾਲੇ ਜੁਆਇਨ ਕੀਤਾ ਕਿਉਂਕਿ ਮਨਜਿੰਦਰ ਸਿੰਘ ਸਿਰਸਾ ਜੋ ਹਰਦੀਪ ਸਿੰਘ ਨਿੱਜਰ ਨੂੰ ਭਾਰਤ ਵਾਲੇ ਪੱਖ ਤੋਂ ਅੱਤਵਾਦੀ ਕਹਾਉਂਦੇ ਸੀ, ਤੇ ਹੁਣ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੇਕਰ ਫਰਮਾਨ ਜਾਰੀ ਕੀਤਾ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਾਈ ਜਾਏ, ਉੱਥੇ ਉਹ ਸ਼ਾਂਤ ਨੇ।
ਹੂੰ ਜੀ ਅਜਾਇਬ ਘਰ ਚ ਲੱਗੇਗੀ ਬਿਲਕੁਲ। ਉਹ ਤੇ ਹੁਣ ਜਾਂ ਤੇ ਹੁਣ ਨਾ ਫਿਰ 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 ਕੀ ਹੋਏਗਾ ਕਿ ਪੂਰਾ ਕੱਚਾ ਚਿੱਟਾ ਖੁੱਲ ਜਾਏਗਾ ਨਾ, ਫਿਰ ਤੇ ਉਹ ਖੁੱਲ ਕੇ ਹੋ ਗਿਆ, ਫਿਰ ਤੇ ਉਹਨਾਂ ਦੀ ਜਿਹੜੀ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਫਿਰ ਦੂਜੇ ਬੰਨੇ ਹੀ ਪੂਰਾ ਹੀ ਗਿਣਿਆ ਜਾਣ ਲੱਗ ਜਾਏਗਾ ਨਾ।
ਹਾਂ ਜੀ ਜੀ ਜੀ।
ਹੁਣ ਤਾਂ ਫਿਰ ਵੀ ਅਜੇ ਥੋੜਾ ਜਿਹਾ ਥਿਨ ਥਿਨ ਲਾਈਨ ਹੈਗੀ ਹੈ ਕਿ ਅਜੇ ਵੀ ਜਿਹੜਾ ਹੈ ਥੋੜਾ ਜਿਹਾ ਲੋਕੀ ਸੌਫਟ ਕਾਰਨਰ ਰੱਖਦੇ ਨੇ ਕਿ ਉਹ ਜੀ ਪੋਲੀਟੀਸ਼ੀਅਨ ਨੇ ਜਾਂ ਉਹਨਾਂ ਦੀ ਉੱਪਰ ਤੱਕ ਅਪਰੋਚ ਹੈਗੀ ਹੈ ਕਿ ਕੰਮ ਕੁਮ ਕਈਆਂ ਨੇ ਕਰਾਉਣੇ ਹੁੰਦੇ ਨੇ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਚੀਜ਼ ਨੂੰ ਹਾਂ ਲਾਹਾ ਖੱਟ ਜਾਂਦੇ ਨੇ ਉਹਨਾਂ ਦੀ ਇਸ ਚੀਜ਼ ਦਾ। ਹੂੰ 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 ਹੂੰ
ਪਰ ਜੇ ਇਸ ਤਰ੍ਹਾਂ ਦਾ ਹੋ ਗਿਆ, ਹੁਣ ਜੇ ਉਹ ਅਕਾਲ ਤਖਤ ਸਾਹਿਬ ਦਾ ਵਿਰੋਧ ਕਰਨ ਲੱਗ ਜਾਣਗੇ ਤੇ ਫਿਰ ਤਾਂ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਫਿਰ ਤਾਂ ਪੂਰੀ ਹੀ ਇੱਕ ਗੂੜੀ ਲਾਈਨ ਜਿਹੜੀ ਹੈ, ਇੱਕ ਲਕੀਰ ਜਿਹੜੀ ਹੈ ਉਹ ਖਿੱਚੀ ਜਾਏਗੀ।
ਜੀ ਹੂੰ
ਔਰ ਇਸ ਦੇ ਵਿੱਚ ਇੱਕ ਲਕੀਰ ਜਿਹੜੀ ਹੈ ਹੌਲੀ ਹੌਲੀ ਗੂੜੀ ਹੋ ਰਹੀ ਹੈ।
ਹੂੰ
ਮੌਜੂਦਾ ਸਰਕਾਰ ਨੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿੱਤੇ ਨੇ ਕਿ ਹੌਲੀ ਹੌਲੀ ਜਿਹੜਾ ਹੈ ਸਿੱਖਾਂ ਨੂੰ ਵੀ ਹੈ ਇਹਦਾ ਪਤਾ ਲੱਗਣਾ ਚਾਲੂ ਹੋ ਗਿਆ ਹੈ। ਚਾਹੇ ਥੋੜੀਆਂ ਥੋੜੀਆਂ ਘਟਨਾਵਾਂ ਹੋਣ, ਸਾਨੂੰ ਲੱਗਦਾ ਨਹੀਂ ਕਿ ਘਟਨਾਵਾਂ ਆਮ ਨੇ, ਪਰ ਲੋਕਾਂ ਨੂੰ ਪਤਾ ਲੱਗਣਾ ਚਾਲੂ ਹੋ ਗਿਆ ਕਿ ਜੇ ਤੁਸੀਂ ਸਿੱਖ ਹੋ ਤੇ ਜੋ ਕਲਕੱਤੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੋਇਆ ਕਿ ਇੱਕ ਆਈ ਪੀ ਐਸ ਅਫਸਰ ਨੂੰ ਹੀ ਜਿਹੜਾ ਹੈ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ ਗਿਆ ਜਾਂ ਵਿਤਕਰਾ ਕੀਤਾ ਗਿਆ, ਫਿਰ ਉਸ ਤੋਂ ਬਾਅਦ ਜਿਹੜਾ ਹੈ ਹਿਮਾਚਲ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਇਹਦੇ ਨਾਲ ਜਿਹੜਾ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਪਤਾ ਤੇ ਲੱਗਦਾ ਹੀ ਹੈ ਲੋਕਾਂ ਨੂੰ, ਕਿਤੇ ਨਾ ਕਿਤੇ ਤੇ ਜਾਣਕਾਰੀ ਹੁੰਦੀ ਹੈ ਜਿਸ ਤਰੀਕੇ ਦੇ ਨਾਲ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਇੱਕ ਨੌਲੇਜ ਵੱਧਦੀ ਹੈਗੀ ਹੈ।
ਜੀ ਜੀ ਜੀ।